ਅੱਜ ਪਤਾ ਲੱਗਾ ਹੈ ਕਿ ਤੁਸੀਂ ਰੰਗੜ ਪਿੰਡੀ ਵਿਖੇ ਛੱਬੀ ਸੱਪ ਫੜੇ ਆ, ਤੇ ਕੀ ਕਹਿਣਾ ਚਾਹੋਗੇ ਤੇ ਕਿੱਦਾਂ ਦਾ ਰਿਹਾ?
ਦੇਖੋ, ਬਹੁਤ ਵਧੀਆ ਸਿਸਟਮ ਰਿਹਾ ਵਾ। ਵਾਟਰ ਸਨੇਕ ਸੀਗਾ ਬਿਨਾਂ ਜ਼ਹਿਰ ਵਾਲੇ। ਰਾਤ ਡੇਢ ਵਜੇ ਉਹਨਾਂ ਨੇ ਮੇਰੇ ਨਾਲ ਸੰਪਰਕ ਸੰਪਰਕ ਕੀਤਾ ਵਾ ਤੇ ਮੈਂ ਉਹਨਾਂ ਨੂੰ ਦੱਸਿਆ ਵਾ ਵੀ ਮੈਂ ਕਿਹਾ ਵੀ ਕੋਈ ਗੱਲ ਨਹੀਂ ਗਾ, ਇਹ ਘਬਰਾਉਣ ਵਾਲੀ ਕੋਈ ਗੱਲ ਨਹੀਂ, ਕਿਉਂਕਿ ਇਹ ਵਾਟਰ ਸਨੇਕ ਜਿਹੜੇ ਇੰਨੇ ਕੋਈ ਜ਼ਹਿਰੀਲੇ ਨਹੀਂ ਹੁੰਦੇ ਹੈਗੇ, ਇਹਨਾਂ 'ਚ ਕੋਈ ਪੋਇਜ਼ਨ ਨਹੀਂ ਪਾਇਆ ਜਾਂਦਾ। ਬਟ ਵਾਟਰ ਸਨੇਕ ਵੀ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਚੈਕੜ ਕਿਲਬੈਕ ਹੁੰਦਾ ਵਾ ਤੇ ਇੱਕ ਹਰੇ ਜਿਹੇ ਰੰਗ 'ਚ ਹੁੰਦੇ ਨੇ, ਇੱਕ ਪੀਲੇ ਰੰਗ 'ਚ ਹੁੰਦੇ ਨੇ। ਜਿਹੜੇ ਹਰੇ ਜਿਹੇ ਰੰਗ 'ਚ ਹੁੰਦੇ ਨੇ, ਆਮ ਇਹ ਨਾਲੀਆਂ ਨੂਲੀਆਂ ਦੇ ਵਿੱਚ ਮਿਲ ਜਾਂਦੇ ਨੇ ਤੇ ਉਹਨਾਂ ਨੇ ਕਿਤੇ ਨਾਲੀ ਦੇ ਕੰਢੇ ਦੇ ਉੱਤੇ ਲਾਗੇ ਛਾਗੇ ਕਿਤੇ ਰੋਡ ਬਣੀ ਬਣਾਈ ਮਿਲ ਜਾਂਦੀ ਇਹਨਾਂ ਨੂੰ, ਉੱਥੇ ਆਂਡੇ ਉਹ ਦਿੱਤੇ ਸੀਗਾ। ਜਦੋਂ ਆਂਡੇ ਦਾ ਸਮਾਂ ਹੋ ਗਿਆ ਤੇ ਇਹ ਉਹਨਾਂ ਦੇ ਘਰ ਨੂੰ ਜਾਣ ਲੱਗ ਪਏ। ਉਹਨਾਂ ਨੇ ਇੱਕ ਫੜਿਆ, ਦੋ ਫੜਿਆ, ਤਿੰਨ ਫੜਿਆ, ਕਰਦੇ ਕਰਦੇ ਉਹਨਾਂ ਨੇ ਚੌਵੀ ਸੱਪ ਜਿਹੜੇ ਰਾਤ ਡੱਬੇ ਦੇ ਵਿੱਚ ਜਿਹੜੇ ਪਾ ਕੇ ਨਾ ਤੇ ਸਵੇਰੇ ਉਹਨਾਂ ਨੇ ਫਿਰ ਤਲਾਅ ਦੇ ਵਿੱਚ ਛੱਡ ਦਿੱਤੇ। ਦੁਬਾਰਾ ਉਹਨਾਂ ਨੇ, ਮੈਂ ਉਹਨਾਂ ਕੋਲ ਗਿਆ, ਸੱਦਿਆ ਜਦੋਂ ਉਹਨਾਂ ਨੇ ਮੈਨੂੰ, ਉਹਨਾਂ ਕੋਲ ਗਿਆ, ਉਸ ਟਾਈਮ ਦੇ ਉੱਤੇ ਜਾ ਕੇ ਦੋ ਫੇਰ ਮੈਂ ਦੁਬਾਰਾ ਫੜੇ।
ਤੇ ਕਿੱਦਾਂ ਦਾ ਮਾਹੌਲ ਸੀ ਉਸ ਟਾਈਮ, ਜਿਸ ਜਿਸ ਟਾਈਮ ਤੁਸੀਂ ਸੱਪ ਅ, ਫੜਨ ਗਏ?
ਦੇਖੋ, ਜਿਹੜਾ ਰਾਤ ਦਾ ਮਾਹੌਲ ਸੀਗਾ, ਰਾਤ ਦਾ ਤੇ ਮਾਹੌਲ ਉਹਨਾਂ ਦੇ ਘਰ ਵਿੱਚ ਦਹਿਸ਼ਤ ਦਾ ਬਣਿਆ ਸੀਗਾ। ਤਿੰਨ ਜੀ ਸੀਗਾ, ਉਹਨਾਂ ਦੀ ਮਾਤਾ ਸੀ, ਆਪ ਸੀਗਾ ਭਾਈ ਸਾਹਿਬ, ਉਹਨਾਂ ਦੀ ਮਿਸਿਜ, ਤੇ ਦਹਿਸ਼ਤ ਦਾ ਮਾਹੌਲ ਬਣਿਆ ਸੀ। ਰਸੋਈ ਦੇ ਵਿੱਚ ਹੀ ਕੀ ਨਾ ਇਹਦਾ ਪੁਆਇੰਟ ਸੀਗਾ ਜਿੱਥੋਂ ਇਹ ਬਾਹਰ ਨਿਕਲੇ ਸੀ। ਸਿੰਕ ਦੀ ਪਾਈਪ ਜਿੱਥੇ ਥੱਲੇ ਪਾਣੀ ਜਾਂਦਾ ਵਾ, ਉਹਦੇ ਨਾਲੋਂ ਥੋੜਾ ਥਾਂ ਬਹਿ ਗਿਆ ਦਾ ਸੀ, ਉਹਦੇ ਵਿੱਚ ਹੀ ਬਾਹਰ ਨਿਕਲਦੇ ਗਏ ਉੱਥੋਂ ਹੀ।
ਸਰ, ਤੁਸੀਂ ਬਹੁਤ ਸਾਰੇ ਸੱਪ ਫੜ ਚੁੱਕੇ ਹੋ, ਤਾਂ ਕੀ ਕਹਿਣਾ ਚਾਹੋਗੇ ਮੈਸੇਜ ਲੋਕਾਂ ਨੂੰ?
ਮੈਸੇਜ ਮੈਂ ਲੋਕਾਂ ਨੂੰ ਇਹੋ ਦੇਣਾ ਚਾਹੁੰਦਾ ਵੀ ਹੁਣ ਬਰਸਾਤ ਦਾ ਮੌਸਮ ਆ ਗਿਆ ਤੇ ਬਰਸਾਤ ਦੇ ਵਿੱਚ ਘਰਾਂ ਦੇ ਵਿੱਚ ਸੱਪ ਜਿਹੜੇ ਆ ਉਹ ਨਿਕਲਣ ਕਰਨਗੇ ਤੇ ਇਹਨਾਂ ਨੂੰ ਮਾਰਨ ਨਾ, ਸਾਡੇ ਨਾਲ ਸਿੱਧਾ ਸੰਪਰਕ ਕਰ ਲੈਣ। ਜੇਕਰ ਮੇਰਾ ਨੰਬਰ ਮਿਲ ਜਾਂਦਾ ਵਾ ਇਸ ਤਰ੍ਹਾਂ ਕਿਸੇ ਕੋਲੋਂ ਤੇ ਵੈਲ ਐਂਡ ਗੁੱਡ, ਨਹੀਂ ਮਿਲਦਾ ਤੇ YouTube ਦੇ ਉੱਤੇ ਜਾ ਕੇ ਆਪਣੇ ਗੁਰਦਾਸਪੁਰ ਸਨੇਕ ਕੈਚਰ ਭਰ ਦੇਣ, ਮੇਰਾ ਉੱਤੇ ਨੰਬਰ ਆ ਜਾਊਗਾ ਤੇ ਮੇਰੇ ਨਾਲ ਸਿੱਧਾ ਸੰਪਰਕ ਕਰ ਸਕਦੇ ਆ।
ਕੋਈ ਸਰਕਾਰ ਵੱਲੋਂ ਤੁਹਾਨੂੰ ਕੋਈ ਅਵਾਰਡ ਮਿਲਿਆ ਹਜੇ ਤੱਕ?
ਸਰਕਾਰ ਵੱਲੋਂ ਮਾਲੀ ਸਹਾਇਤਾ ਤੇ ਅੱਜ ਤੱਕ ਕੋਈ ਨਹੀਂ ਮਿਲੀ ਹੈਗੀ। ਦੇਖੋ, ਅਸੀਂ ਆਪਣਾ ਜਿਹੜਾ ਥੋੜਾ ਬਹੁਤਾ ਖਰਚਾ ਹੁੰਦਾ ਉਹ ਉਹਨਾਂ ਦੇ ਕੋਲੋਂ ਲੈਂਦੇ ਆ ਤੇ ਪਿੱਛੇ ਜਿਹੀ ਸਾਡੇ ਬਲਜੀਤ ਪਾੜਾ ਜੀ ਨੇ ਮੇਰਾ ਐਸਡੀਐਮ ਜੀ ਦੇ ਨਾਂ ਦਿੱਤਾ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਉਦੋਂ ਮੈਨੂੰ ਡੀਸੀ ਸਾਹਿਬ ਵੱਲੋਂ, ਮੁਹੰਮਦ ਪੁਸ਼ਾਕ ਜੀ ਜਦੋਂ ਸੀਗਾ ਇੱਥੇ, ਉਹਨਾਂ ਵੱਲੋਂ ਇੱਕ ਪ੍ਰਸ਼ੰਸਾ ਪੱਤਰ ਮਿਲਿਆ, ਜਿਹਦੇ ਨਾਲ ਮੇਰਾ ਮਾਨ ਸਨਮਾਨ ਹੋਰ ਵਧਿਆ, ਕਿਉਂਕਿ ਕਈ ਥਾਵਾਂ ਦੇ ਉੱਤੇ ਮੈਂ ਜਦੋਂ ਜਾਂਦਾ ਸੀਗਾ ਤੇ ਮੈਨੂੰ ਜਲਦੀ ਜਲਦੀ ਦੇ ਵਿੱਚ ਜਾਣ ਲੱਗੇ ਪੁਲਿਸ ਵਾਲੇ ਰੋਕ ਲੈਂਦੇ ਸੀਗਾ। ਜਦੋਂ ਦਾ ਡੀਸੀ ਸਾਹਿਬ ਕੋਲੋਂ ਮੈਨੂੰ ਅਵਾਰਡ ਮਿਲਿਆ ਤੇ ਹੁਣ ਮੈਨੂੰ ਕੋਈ ਨਹੀਂ ਰੋਕਦਾ, ਮੈਨੂੰ ਉਹਨਾਂ ਨੂੰ ਦਿਖਾਉਣਾ ਪੈਂਦਾ ਵਾ। ਉੱਦਾਂ ਵੀ ਮੈਂ ਆਪਣੇ ਮੋਟਰਸਾਈਕਲ ਦੇ ਅੱਗੇ ਲਿਖਿਆ ਵਾ ਸਨੇਕ ਕੈਚਰ। ਆਲਰੇਡੀ ਸਾਰੇ ਬੰਦਿਆਂ ਨੂੰ ਇਸ ਜ਼ਿਲ੍ਹੇ ਦੇ ਵਿੱਚ ਪੂਰਾ ਪਤਾ ਵਾ ਮੇਰੇ ਵੱਲੋਂ ਤੇ ਇਸੇ ਤਰ੍ਹਾਂ ਹੀ ਮੇਰੇ ਨਾਲ ਸਿੱਧਾ ਸੰਪਰਕ ਕਰਦੇ ਆ ਉਹ।
ਸਰਕਾਰ ਕੋ ਕੀ ਮੰਗ ਕਰਦੇ ਹੋ ਜਾਂ ਕੀ ਆਸ ਰੱਖਦੇ ਹੋ ਤੁਸੀਂ?
ਦੇਖੋ, ਸਰਕਾਰ ਕੋਲੋਂ ਮੰਗ ਇਹ ਕਰਦੇ ਆ ਕਿ ਜਿਸ ਤਰ੍ਹਾਂ ਪਿੱਛੇ ਜਿਹੇ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਮੇਰਾ ਬੇਟਾ ਜੌਬ ਕਰਦਾ ਸੀਗਾ ਤੇ ਉੱਥੇ ਸਨੇਕਮੈਨ ਦੀ ਜਿਹੜੀ ਆ ਜੌਬ ਨਹੀਂ ਸੀ ਹੈਗੀ, ਕਿ ਜਿਹੜਾ ਇਹ ਸਨੇਕਮੈਨ ਦੀ ਜੌਬ ਜਿਹੜੀ ਹੁੰਦੀ ਹੈ, ਸਰਕਾਰ ਨੇ ਹੀ ਤਾਂ ਕੱਢਣੀ ਹੁੰਦੀ ਆ। ਸਰਕਾਰ ਨੂੰ ਜ਼ਰੂਰ ਚਾਹੀਦਾ ਵਾ ਕਿ ਉੱਥੇ ਕੀ ਨਾ ਇੱਕ ਪੋਸਟ ਕੱਢੀ ਜਾਵੇ ਸਨੇਕਮੈਨ ਦੀ, ਉਹਨੂੰ ਸੀਟ ਦਿੱਤੀ ਜਾਵੇ, ਜਿਹੜੇ ਬੰਦੇ ਨੇ ਕੀ ਨਾ ਸੱਪ ਰੈਸਕਿਊ ਕਰਨ ਦੀ ਜਾਂਚ ਆ, ਜਿਸ ਤਰ੍ਹਾਂ ਮੈਂ ਹੋ ਗਿਆ ਜਾਂ ਮੇਰਾ ਬੇਟਾ ਮੇਰਾ ਤੇ ਚਲੋ ਬਾਹਰ ਚਲਾ ਗਿਆ ਵਾ ਬਾਹਰ ਦੀ ਕੰਟਰੀ 'ਚ। ਲੇਕਿਨ ਇਸੇ ਤਰ੍ਹਾਂ ਹੀ ਜੇ ਸਰਕਾਰ ਸੋਚੇਗੀ ਤੇ ਸਰਕਾਰ ਦੇ ਹੱਥ ਵਿੱਚ ਸਭ ਕੁਝ ਹੁੰਦਾ ਵਾ। ਤੇ ਹੁਣ ਦੇਖੋ, ਸਾਡੇ ਸੁਖਜਿੰਦਰ ਸਿੰਘ ਰੰਧਾਵਾ ਜੀ ਇੱਥੋਂ ਜਿੱਤੇ ਨੇ ਤੇ ਪਾਹਲਾ ਸਾਹਿਬ ਵੀ ਜਿੱਤੇ ਦੇ ਹੀ ਆ, ਤੇ ਹੁਣ ਇਹਨਾਂ ਨੂੰ ਕਵਾਂਗੇ ਵੀ ਉੱਤੇ ਆਵਾਜ਼ ਉਠਾਣ ਤੇ ਇਹ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਇੱਕ ਸੀਟ ਕੱਢਣ, ਜਿਹੜੀ ਸੀਟ ਸਾਨੂੰ ਦਿੱਤੀ ਜਾਵੇ ਤੇ ਅਸੀਂ ਲੋਕਾਂ ਦੀ ਜਿਹੜੀ ਸੇਵਾ ਕਰ ਸਕੀਏ, ਕਿਉਂਕਿ ਸਾਡੇ ਪਹਿਲੇ ਰੇਂਜ ਆਫੀਸਰ ਜਿਹੜੇ ਬਖਸ਼ੀਸ਼ ਸਿੰਘ ਸੀ, ਉਹਨਾਂ ਨੇ ਬੇਟੇ ਨੂੰ ਰੱਖਿਆ ਸੀਗਾ, ਲੇਕਿਨ ਉੱਥੇ ਸੀਟ ਨਾ ਹੋਣ ਦੇ ਕਾਰਨ ਬੇਟਾ ਬਾਹਰ ਚਲਾ ਗਿਆ ਤੇ ਹੁਣ ਮੈਂ ਆਪ ਇਸ ਕੰਮ ਨੂੰ ਜਿਹੜਾ ਅੱਗੇ ਕਰ ਰਿਹਾ ਵਾਂ। ਤੇ ਜੇ ਸਰਕਾਰ ਧਿਆਨ ਦੇਵੇ, ਸੀਟ ਕੱਢੇਗੀ ਉੱਥੇ ਫੋਰੈਸਟ ਡਿਪਾਰਟਮੈਂਟ ਵਿੱਚ, ਤੇ ਜੇ ਸਾਨੂੰ ਉਹ ਜੌਬ ਮਿਲੇਗੀ ਤੇ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਤੇ ਲੋਕਾਂ ਦੀ ਸੇਵਾ ਕਰਾਂਗੇ ਨਾਲ।